ਜਿਹੜੀਆਂ ਜੀ ਸਾਡੀਆਂ ਖੇਡਾਂ ਨੇ, ਪੰਜਾਬ ਕਿਸੇ ਟਾਈਮ ਪਹਿਲੇ ਨੰਬਰ 'ਤੇ ਹੁੰਦਾ ਸੀ ਅਤੇ ਹੁਣ ਪਛੜ ਗਿਆ, ਉਹਦੇ ਪਿੱਛੇ ਕੀ ਕਾਰਨ ਹੈ?
ਪਰਮਵੀਰ ਜੀ, ਜੇ ਆਪਾਂ ਇਹ ਚੀਜ਼ਾਂ ਦੇਖਦੇ ਹਾਂ ਨਾ ਵੀ ਪਛੜਨ ਦਾ ਕਾਰਨ, ਤਾਂ ਜੇ ਆਪਾਂ ਮੇਨ ਇਹ ਸਾਰਾ ਕੁਝ ਸਰਕਾਰਾਂ ਨੂੰ ਹੀ ਕਹਾਂਗੇ। ਸਾਡੇ ਕੋਲ ਨਾ ਤਾਂ ਵਧੀਆ ਗਰਾਊਂਡ ਨੇ, ਨਾ ਸਾਡੇ ਕੋਲ ਖੇਡ ਸਹੂਲਤਾਂ ਨੇ, ਨਾ ਵਧੀਆ ਕੋਚ ਨੇ। ਜਿੱਥੇ ਕੋਚ ਆ ਉੱਥੇ ਗਰਾਊਂਡ ਨਹੀਂ, ਜਿੱਥੇ ਗਰਾਊਂਡ ਆ ਉੱਥੇ ਕੋਚ ਨਹੀਂ।
ਜਿਹੜੇ ਤਾਨਾਸ਼ਾਹ ਬੰਦੇ ਨੇ, ਉਹ ਫੋਨ ਕਰ ਦਿੰਦੇ ਨੇ ਕਿ ਤੈਂ ਅੱਜ ਖੇਡਣਾ ਨਹੀਂ ਜਾਂ ਤੈਂ ਅੱਜ ਹਾਰਨਾ। ਇਹ ਵੀ ਕਾਰਨ ਹੋ ਸਕਦਾ। ਜੇ ਉਹ ਨਹੀਂ ਮੰਨਦੇ ਤਾਂ ਉਹਨਾਂ ਨੂੰ ਮਾਰ ਦਿੱਤਾ ਜਾਂਦਾ, ਕਿਉਂਕਿ ਸੰਦੀਪ ਨੰਗਲ ਅੰਬੀਆਂ ਨਾਲ ਵੀ ਇਹੀ ਹੋਇਆ।
ਨਹੀਂ ਪੰਮਾ ਜੀ, ਇਹ ਵੀ ਤੁਹਾਡੀ ਪਰਮਵੀਰ ਜੀ ਗੱਲ ਮੈਂ ਕਿਤੇ ਨਾ ਕਿਤੇ ਐਗਰੀ ਕਰਦਾ, ਪਰ ਜੇ ਤੁਸੀਂ ਦੇਖਿਆ ਜਾਵੇ ਸਰਕਾਰ ਇਹ ਚੀਜ਼ਾਂ 'ਤੇ ਹੋਲਡ ਨਹੀਂ ਪਾ ਸਕਦੀ। ਸਰਕਾਰ ਚਾਹੇ ਤਾਂ ਜੀ ਇੱਕ ਪੱਤਾ ਵੀ ਨਾ ਹਿੱਲਣ ਦੇਵੇ। ਇਹ ਤਾਂ ਬਹੁਤ ਦੂਰ ਦੀਆਂ ਗੱਲਾਂ ਨੇ, ਕਿਸੇ ਨੂੰ ਗੋਲੀ ਮਾਰ ਦੇਣੀ ਜਾਂ ਇਹ ਕਰ ਦੇਣਾ, ਉਹ ਕਰ ਦੇਣਾ। ਇੱਥੇ ਕਿਤੇ ਨਾ ਕਿਤੇ ਇਨਵੋਲਵਮੈਂਟ ਮੈਨੂੰ ਲੱਗਦਾ ਕਿ ਸਰਕਾਰਾਂ ਦੀ ਹੈਗੀ ਹੈ, ਜਿਹੜਾ ਗੈਂਗਸਟਰਵਾਦ ਵਿੱਚ ਪਾ ਦਿੱਤਾ ਗਿਆ। ਕੋਈ ਨਾ ਕੋਈ ਤਾਂ ਕਾਰਨ ਹੋਊਗਾ ਹੀ ਨਾ। ਆਪਾਂ ਸਿੱਧਾ ਗੈਂਗਸਟਰਾਂ ਨੂੰ ਤਾਂ ਨਹੀਂ ਆਪਾਂ ਸਿੱਧਾ ਕਹਿ ਸਕਦੇ ਵੀ ਤੁਹਾਡੀ ਗਲਤੀ ਹੈ ਜੀ, ਤੁਸੀਂ ਇਹ ਕੰਮ ਕਰਾ ਰਹੇ ਹੋ। ਜੇ ਖਿਡਾਰੀ ਉਹਨਾਂ ਨੂੰ ਵਿੱਚ ਇਨਵੋਲਵ ਕਰ ਰਹੇ ਨੇ ਤਾਂ ਹੀ ਹੋ ਰਿਹਾ ਨਾ ਇਹ ਸਾਰਾ ਕੁਛ। ਖਿਡਾਰੀ ਕਿਉਂ ਕਰ ਰਹੇ ਨੇ ਇਹ ਚੀਜ਼ਾਂ? ਉਹ ਆਪਣੇ ਪਰਸਨਲ ਫਾਇਦੇ ਲੈ ਰਹੇ ਨੇ ਵਿੱਚ।
Rozana Times ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਖੇਡਾਂ ਦੇ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ ਜੀ ਕਿ ਜਿਹੜਾ ਸਾਡੀ ਖੇਡਾਂ ਦੀ ਜਿਹੜੀ ਪਛੜਨ ਦਾ ਕਾਰਨ ਕੀ ਹੈ। ਜਿਹੜੀਆਂ ਪੰਜਾਬ ਹੁੰਦਾ ਸੀ ਪਹਿਲਾਂ, ਪੰਜਾਬ ਸੀ ਉਹ ਨੰਬਰ ਵਨ ਹੁੰਦਾ ਸੀ ਕਿਸੇ ਟਾਈਮ ਖੇਡਾਂ ਦੇ ਵਿੱਚ, ਅਤੇ ਅੱਜ ਇਹ ਹੁਣ ਤੀਜੇ ਨੰਬਰ 'ਤੇ ਆ ਗਿਆ। ਹਰਿਆਣਾ ਅੱਗੇ ਚਲਿਆ ਗਿਆ, ਬਾਕੀ ਸਟੇਟਾਂ ਅੱਗੇ ਚਲੀਆਂ ਗਈਆਂ। ਉਹਦਾ ਕਾਰਨ ਕੀ ਆ? ਅੱਜ ਸਾਡੇ ਨਾਲ ਜੁੜੇ ਹੋਏ ਨੇ ਮਹਿੰਦਰ ਪਾਠਕ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪਰਮਵੀਰ ਜੀ, ਹੋਰ ਠੀਕ ਠਾਕ ਹੋ?
ਇਹ ਜਿਹੜੀਆਂ ਜੀ ਸਾਡੀਆਂ ਖੇਡਾਂ ਨੇ, ਪੰਜਾਬ ਕਿਸੇ ਟਾਈਮ ਪਹਿਲੇ ਨੰਬਰ 'ਤੇ ਹੁੰਦਾ ਸੀ ਅਤੇ ਹੁਣ ਪਛੜ ਗਿਆ, ਉਹਦੇ ਪਿੱਛੇ ਕੀ ਕਾਰਨ ਹੈ?
ਪਰਮਵੀਰ ਜੀ, ਜੇ ਆਪਾਂ ਇਹ ਚੀਜ਼ਾਂ ਦੇਖਦੇ ਹਾਂ ਨਾ ਵੀ ਪਛੜਨ ਦਾ ਕਾਰਨ, ਤਾਂ ਜੇ ਆਪਾਂ ਮੇਨ ਇਹ ਸਾਰਾ ਕੁਝ ਸਰਕਾਰਾਂ ਨੂੰ ਹੀ ਕਹਾਂਗੇ।
ਅੱਛਾ।
ਕਾਰਨ ਇਹ ਹੈ ਕਿ ਦੇਖੋ, ਜਦੋਂ ਆਪਾਂ ਨੇ ਕੋਈ ਪਲੇਅਰ ਤਿਆਰ ਕਰਨਾ ਹੈ, ਉਹ ਸਰਕਾਰੀ ਸਹੂਲਤ ਤੋਂ ਬਿਨਾਂ ਤਾਂ ਤਿਆਰ ਹੋ ਨਹੀਂ ਸਕਦਾ, ਨਹੀਂ ਹੋ ਸਕਦਾ। ਨਾ ਤਾਂ ਜੀ ਦੇਖਿਆ ਜਾਵੇ ਜਿੱਥੇ ਸਾਡੇ ਕੋਲ ਨਾ ਤਾਂ ਵਧੀਆ ਗਰਾਊਂਡ ਨੇ, ਨਾ ਸਾਡੇ ਕੋਲ ਖੇਡ ਸਹੂਲਤਾਂ ਨੇ, ਨਾ ਵਧੀਆ ਕੋਚ ਨੇ। ਜਿੱਥੇ ਕੋਚ ਆ ਉੱਥੇ ਗਰਾਊਂਡ ਨਹੀਂ, ਜਿੱਥੇ ਗਰਾਊਂਡ ਆ ਉੱਥੇ ਕੋਚ ਨਹੀਂ।
ਬਿਲਕੁਲ।
ਇਹ ਚੀਜ਼ਾਂ ਬਹੁਤ ਮੈਟਰ ਕਰਦੀਆਂ ਨੇ। ਇਸ ਕਰਕੇ ਆਪਾਂ ਬਾਕੀ ਦੇਸ਼ ਨਾਲੋਂ ਪਿਛੜ ਰਹੇ ਹਾਂ ਖੇਡਾਂ ਪ੍ਰਤੀ। ਇੱਥੇ ਅਸੀਂ ਸਰਕਾਰ ਨੂੰ ਹੀ ਦੋਸ਼ ਦੇਵਾਂਗੇ ਮੇਨ ਵੀ ਇਹ ਕਾਰਨ ਹੀ ਸਰਕਾਰ ਹੈ। ਕਾਰਨ ਇੱਕ ਹੋਰ ਵੀ ਹੈ, ਜੇ ਦੇਖਿਆ ਜਾਵੇ ਵੀ ਬੱਚਿਆਂ ਦਾ ਇੰਟਰਸਟ ਵੱਧ ਰਿਹਾ ਬਾਹਰ ਨੂੰ, ਉਹਨਾਂ 'ਚ ਇੰਟਰਸਟ ਪਾ ਕੌਣ ਰਿਹਾ?
ਬਿਲਕੁਲ।
ਮਾਂ ਬਾਪ। ਦੇਖਿਆ ਜਾਵੇ ਨਾ, ਆਪਾਂ ਇਹੀ ਚੀਜ਼ਾਂ ਦੇਖ ਰਹੇ ਹਾਂ, ਆਮ ਦੇਖ ਰਹੇ ਹਾਂ ਵੀ ਬਾਹਰ ਜਾਣ ਦਾ ਕਰੇਜ਼ ਕਿੰਨਾ ਵੱਧ ਰਿਹਾ ਆਮ ਜਨਤਾ 'ਚ।
ਬਿਲਕੁਲ।
ਉਹ ਕਾਰਨ ਇਹ ਹੈ ਵੀ ਮਾਂ ਬਾਪ ਉਹਨਾਂ ਦੇ ਅੰਦਰ ਹੀ ਪਾ ਰਹੇ ਨੇ, ਉਹਨਾਂ ਨੂੰ ਪੜ੍ਹਾਉਣ ਦੀ ਬਜਾਏ, ਇੱਥੇ ਪੜ੍ਹਾਉਣ ਦੀ ਬਜਾਏ ਉਹਨਾਂ ਨੂੰ ਬਾਹਰ ਭੇਜਣਾ ਜ਼ਿਆਦਾ ਵਧੀਆ ਮੰਨ ਰਹੇ ਨੇ।
ਹੂੰ।
ਇਹ ਇੱਕ ਇਹ ਵੀ ਇੱਕ ਕਾਰਨ ਆਪਾਂ ਮੰਨ ਸਕਦੇ ਹਾਂ ਵੀ ਖੇਡ ਪਿੱਛੇ ਜਾ ਰਹੀਆਂ ਨੇ ਆਪਣੀਆਂ।
ਇਹ ਜਿਹੜਾ ਤੁਸੀਂ ਕਿਹਾ ਕਿ ਮਾਂ ਬਾਪ ਪਿੱਛੇ ਨੂੰ ਕਰ ਰਹੇ ਨੇ, ਕਿਤੇ ਨਾ ਕਿਤੇ ਮੈਂ ਤੁਹਾਨੂੰ ਯਾਦ ਕਰਾਵਾਂ, ਜੇ ਕੋਈ ਚੰਗਾ ਖਿਡਾਰੀ ਹੁੰਦਾ ਤਾਂ ਉਹਨੂੰ ਮਾਰ ਦਿੱਤਾ ਜਾਂਦਾ ਜਾਂ ਉਸਨੂੰ ਫੋਨ ਆ ਜਾਂਦਾ। ਤੁਸੀਂ ਖੇਡ ਜਗਤ ਨਾਲ ਜੁੜੇ ਹੋਏ ਹੋ, ਤੁਹਾਨੂੰ ਪਤਾ ਹੈ ਕਿ ਜਿਹੜਾ ਖਿਡਾਰੀ ਹੈ ਜੇ ਕਿਤੇ ਬਾਹਰਲੇ ਦੇਸ਼ 'ਚ ਖੇਡਣ ਜਾਂਦਾ ਤਾਂ ਜਿਹੜੇ ਮਤਲਬ ਉੱਚੇ ਜਿਹੜੇ ਤਾਨਾਸ਼ਾਹ ਬੰਦੇ ਨੇ ਉਹ ਫੋਨ ਕਰ ਦਿੰਦੇ ਨੇ ਕਿ ਤੈਂ ਅੱਜ ਖੇਡਣਾ ਨਹੀਂ ਜਾਂ ਤੈਂ ਅੱਜ ਹਾਰਨਾ। ਇਹ ਵੀ ਕਾਰਨ ਹੋ ਸਕਦਾ, ਜੇ ਉਹ ਨਹੀਂ ਮੰਨਦੇ ਤਾਂ ਉਹਨਾਂ ਨੂੰ ਮਾਰ ਦਿੱਤਾ ਜਾਂਦਾ, ਕਿਉਂਕਿ ਸੰਦੀਪ ਨੰਗਲ ਅੰਬੀਆਂ ਨਾਲ ਵੀ ਇਹੀ ਹੋਇਆ ਕਿਤੇ ਨਾ ਕਿਤੇ।
ਨਹੀਂ ਪੰਮਾ ਜੀ, ਇਹ ਵੀ ਤੁਹਾਡੀ ਪਰਮਵੀਰ ਜੀ ਗੱਲ ਮੈਂ ਕਿਤੇ ਨਾ ਕਿਤੇ ਐਗਰੀ ਕਰਦਾ, ਪਰ ਜੇ ਤੁਸੀਂ ਦੇਖਿਆ ਜਾਵੇ ਸਰਕਾਰ ਇਹ ਚੀਜ਼ਾਂ 'ਤੇ ਹੋਲਡ ਨਹੀਂ ਪਾ ਸਕਦੀ।
ਸਾਰਾ ਕੁਛ ਕਰ ਸਕਦੀ ਹੈ।
ਸਰਕਾਰ ਚਾਹੇ ਤਾਂ ਜੀ ਇੱਕ ਪੱਤਾ ਵੀ ਨਾ ਹਿੱਲਣ ਦੇਵੇ। ਇਹ ਤਾਂ ਬਹੁਤ ਦੂਰ ਦੀਆਂ ਗੱਲਾਂ ਨੇ, ਕਿਸੇ ਨੂੰ ਗੋਲੀ ਮਾਰ ਦੇਣੀ ਜਾਂ ਇਹ ਕਰ ਦੇਣਾ, ਉਹ ਕਰ ਦੇਣਾ। ਨਹੀਂ, ਇਹ ਇੱਥੇ ਕਿਤੇ ਨਾ ਕਿਤੇ ਇਨਵੋਲਵਮੈਂਟ ਮੈਨੂੰ ਲੱਗਦਾ ਕਿ ਸਰਕਾਰਾਂ ਦੀ ਹੈਗੀ ਹੈ, ਜਿਹੜਾ ਗੈਂਗਸਟਰਵਾਦ ਵਿੱਚ ਪਾ ਦਿੱਤਾ ਗਿਆ ਹੈ।
ਹੂੰ ਉਹ ਕਿਤੇ ਨਾ ਕਿਤੇ ਖਿਡਾਰੀ ਵੀ ਡਰਦੇ ਨੇ, ਮਾਂ ਬਾਪ ਵੀ ਡਰਦੇ ਨੇ ਕਿ ਜੇ ਸਾਡਾ ਬੱਚਾ ਵਧੀਆ ਲੈਵਲ 'ਤੇ ਜਾਊਗਾ, ਕਿਤੇ ਕੋਈ ਹਾਦਸਾ ਹੋ ਕੇ ਸਾਡੇ ਤੋਂ ਬੱਚਾ ਦੂਰ ਨਾ ਚਲਿਆ ਜਾਵੇ।
ਬਿਲਕੁਲ ਸਹੀ ਗੱਲ ਹੈ ਤੁਹਾਡੀ ਇਹ ਪਰਮਵੀਰ ਜੀ, ਪਰ ਜੇ ਇਹੀ ਚੀਜ਼ਾਂ ਨੂੰ ਦੇਖਦੇ ਹੋਏ ਆਪਾਂ ਇਹ ਚੀਜ਼ਾਂ ਨਹੀਂ ਧਿਆਨ ਦਿੰਦੇ ਹਾਂ ਵੀ ਸਾਡਾ ਬੱਚਾ ਮਰ ਨਾ ਜਾਵੇ, ਇਹ ਨਾ ਹੋ ਜਾਵੇ, ਇਹਨਾਂ ਦੇ ਪ੍ਰਤੀ ਆਪਾਂ ਨੂੰ ਆਵਾਜ਼ ਤਾਂ ਚੱਕਣੀ ਪਊਗੀ ਨਾ। ਕਿਤੇ ਨਾ ਕਿਤੇ ਤਾਂ ਆਪਾਂ ਨੂੰ ਸਰਕਾਰਾਂ ਨੂੰ ਇਨਵੋਲਵ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਨ ਦੀ ਤਾਂ ਆਵਾਜ਼ ਤਾਂ ਚੱਕਣੀ ਪੈਣੀ ਹੈ ਨਾ ਜਾ ਕੇ।
ਹੂੰ
ਇਹ ਚੀਜ਼ਾਂ ਨਹੀਂ ਹੋ ਰਹੀਆਂ, ਆਪਾਂ ਕਦੋਂ ਤੱਕ ਡਰ ਡਰ ਕੇ ਜੀਂਦੇ ਰਵਾਂਗੇ? ਤੁਸੀਂ ਇਹ ਵੀ ਤਾਂ ਸੋਚੋ ਨਾ ਗੱਲ, ਕਦੋਂ ਤੱਕ? ਦੇਖੋ ਜਿਹੜੇ ਗੈਂਗਸਟਰ ਨੇ, ਜਿਹੜੇ ਗੈਂਗਸਟਰ ਨੇ ਉਹ ਵੀ ਤਾਂ ਬੰਦੇ ਹੀ ਨੇ, ਉਹਨਾਂ 'ਚ ਵੀ ਤਾਂ ਦਿਲ ਹੈਗਾ ਹੀ ਹੈ।
ਹਾਂਜੀ।
ਇਹੋ ਜਿਹੀ ਗੱਲ ਤਾਂ ਨਹੀਂ ਵੀ ਨਹੀਂ ਹੈਗਾ। ਉਹ ਕਿਉਂ ਖਿਡਾਰੀਆਂ ਨੂੰ ਮਾਰਨਗੇ? ਕਿਤੇ ਨਾ ਕਿਤੇ ਖਿਡਾਰੀ ਵੀ ਤਾਂ ਵਿੱਚ ਇਨਵੋਲਵ ਹੋਣਗੇ ਹੀ,
ਕੋਈ ਨਾ ਕੋਈ ਕਾਰਨ।
ਕੋਈ ਨਾ ਕੋਈ ਤਾਂ ਕਾਰਨ ਹੋਊਗਾ ਹੀ ਨਾ। ਆਪਾਂ ਸਿੱਧਾ ਗੈਂਗਸਟਰਾਂ ਨੂੰ ਤਾਂ ਨਹੀਂ ਆਪਾਂ ਸਿੱਧਾ ਕਹਿ ਸਕਦੇ ਵੀ ਤੁਹਾਡੀ ਗਲਤੀ ਹੈ ਜੀ, ਤੁਸੀਂ ਇਹ ਕੰਮ ਕਰਾ ਰਹੇ ਹੋ।
ਹੂੰ
ਜੇ ਖਿਡਾਰੀ ਉਹਨਾਂ ਨੂੰ ਵਿੱਚ ਇਨਵੋਲਵ ਕਰ ਰਹੇ ਨੇ ਤਾਂ ਹੀ ਹੋ ਰਿਹਾ ਨਾ ਇਹ ਸਾਰਾ ਕੁਛ।
ਬਿਲਕੁਲ।
ਖਿਡਾਰੀ ਕਿਉਂ ਕਰ ਰਹੇ ਨੇ ਇਹ ਚੀਜ਼ਾਂ? ਉਹ ਆਪਣੇ ਪਰਸਨਲ ਫਾਇਦੇ ਲੈ ਰਹੇ ਨੇ ਵਿੱਚ। ਜੇ ਆਪਾਂ ਕਹਿਣ 'ਤੇ ਆਈਏ, ਬੋਲਣਾ ਤਾਂ ਬਹੁਤ ਦੂਰ ਤੱਕ ਚਲੇ ਜਾਣੀ ਆ ਗੱਲ ਇਹ। ਇਹ ਪਰਸਨਲ ਇਸ਼ੂ ਵੀ ਬਹੁਤ ਨੇ। ਆਪਾਂ ਇਹ ਚੀਜ਼ਾਂ 'ਤੇ ਹਲੇ ਮੈਨੂੰ ਲੱਗਦਾ ਕਿ ਆਪਾਂ ਨੂੰ ਨਹੀਂ ਜ਼ਿਕਰ ਕਰਨਾ ਚਾਹੀਦਾ ਇਹ ਚੀਜ਼ਾਂ ਦਾ ਵਿੱਚ।
ਉਹ ਕਦੇ ਆਪਾਂ ਕੋਈ ਲੰਬੀ ਗੱਲ।
ਹਾਂ, ਕਦੀ ਆਪਾਂ ਫੇਰ ਇਹਦੇ 'ਤੇ ਬੈਠ ਕੇ ਪੂਰੀ ਇੱਕ ਤਰ੍ਹਾਂ ਨਾਲ ਪੂਰੀ ਗੱਲਬਾਤ ਰੱਖਾਂਗੇ। ਇਹੋ ਜਿਹੀ ਗੱਲ ਨਹੀਂ ਹੈ ਪੰਮਾ ਜੀ, ਕਰਾਂਗੇ ਆਪਾਂ ਇਹ ਚੀਜ਼ ਵੀ।
ਤੁਹਾਨੂੰ ਇਹ ਵੀ ਲੱਗਦਾ ਹੋਊਗਾ ਕਿ ਜਿਵੇਂ ਹੁਣ ਪਿੱਛੇ ਪ੍ਰਗਟ ਸਿੰਘ ਸੀ ਕਾਂਗਰਸ ਦੇ, ਉਹ ਉਹਨਾਂ ਨੇ ਆਪ ਖੇਡ ਖੇਡੀ ਹੋਈ ਹੈ, ਉਹ ਖੇਡ ਮੰਤਰੀ ਨੇ, ਉਹਨਾਂ ਉਹ ਕਿਤੇ ਨਾ ਕਿਤੇ ਜ਼ਿਆਦਾ ਲੰਬਾ ਆਪਣੇ ਖਿਡਾਰੀਆਂ ਨੂੰ ਲਿਜਾ ਸਕਦੇ, ਕਿਉਂਕਿ ਉਹਨਾਂ ਨੂੰ ਪਤਾ ਕਿ ਡਾਈਟ ਕੀ ਹੁੰਦੀ ਹੈ, ਖਿਡਾਰੀ ਕੀ ਮੰਗਦਾ। ਆਪਾਂ ਹੁਣ ਮੀਤ ਹੇਅਰ ਜੀ ਲਾ ਤੇ, ਚਲੋ ਉਹ ਵੀ ਕਰਦੇ ਹੋਣਗੇ ਵਧੀਆ, ਪਰ ਤੁਹਾਡੇ ਮੁਤਾਬਕ ਇੱਕ ਕੋਚ ਇੱਕ ਵਧੀਆ ਜਿਹੜਾ ਜਿਹੜਾ ਪਿੱਛੇ ਸਰਪ੍ਰਸਤ ਹੋਵੇ,
ਮੈਂ ਪੰਮਾ ਜੀ, ਤੁਹਾਡੀ ਗੱਲ ਬਹੁਤ ਜ਼ਿਆਦਾ ਵਧੀਆ ਗੱਲ ਹੈ ਇਹ। ਦੇਖੋ, ਕਿੱਤੇ 'ਚ ਬੰਦੇ ਨੂੰ ਉਹਨੂੰ ਹੀ ਲਾਉਣਾ ਚਾਹੀਦਾ ਜਿਹੜਾ ਉਹਦੇ ਵਿੱਚ ਨਿਪੁੰਨ ਹੈ, ਵੀ ਉਹਨੂੰ ਪੂਰੀ ਤਰ੍ਹਾਂ ਮਾਹਰ ਆ ਉਹ,
ਉਹੀ ਅੱਗੇ ਲੈ ਜਾਓ।
ਉਹਨੂੰ ਹੀ ਇਹਦੇ ਵਿੱਚ ਫੀਲਡ 'ਚ ਉਤਾਰਨਾ ਚਾਹੀਦਾ। ਹੁਣ ਤੁਸੀਂ ਉਤਾਰ ਦਿੱਤਾ ਮੈਨੂੰ ਰਾਜਨੀਤਿਕ ਵਾਲੇ ਪਾਸੇ, ਹੈਗਾ ਮੈਂ ਖਿਡਾਰੀ ਹਾਂ, ਮੈਨੂੰ ਉਹਨਾਂ ਬਾਰੇ ਕੀ ਪਤਾ।
ਬਿਲਕੁਲ।
ਠੀਕ ਹੈ ਜੀ। ਹੁਣ ਇੱਕ ਜੇ ਖਿਡਾਰੀ ਨੂੰ ਖਿਡਾਰੀ ਦੇ ਉੱਪਰ ਅਫਸਰ ਜਾਂ ਮੰਤਰੀ ਲਾਇਆ ਜਾਊਗਾ ਤਾਂ ਉਹ ਸੋਚੂਗਾ, ਕਾਰਨ ਕੀ ਆ, ਉਹਨੇ ਆਪ ਗੇਮ ਕੀਤੀ ਹੈ, ਉਹਨੂੰ ਉਹਦੀਆਂ ਲੋੜਾਂ ਦਾ ਪਤਾ ਹੈ ਵੀ ਉਹਨੂੰ ਕਿੱਥੇ ਕੀ ਚੀਜ਼ ਦੀ ਲੋੜ ਹੈ।
ਉਹਨੂੰ ਪਤਾ ਦੁੱਖ ਕੀ ਨੇ। ਹੂੰ।
ਠੀਕ ਹੈ ਜੀ। ਇੱਥੇ ਆਪਣੇ ਸਭ ਕੁਛ ਉਲਟ ਚੱਲਦਾ। ਉਹ ਹੁੰਦਾ ਕੋਈ ਕਿਸੇ ਪਾਸੇ ਬੰਦਾ ਕਹਿ ਲਓ ਮਾਹਰ ਆ, ਉਹਨੂੰ ਦੂਜੇ ਪਾਸੇ ਲਾ ਦਿੱਤਾ ਜਾਂਦਾ। ਹੁਣ ਖੇਡਾਂ ਵਾਲੇ ਪਾਸੇ ਖੇਡਾਂ ਵਾਲੇ ਨੂੰ ਨਹੀਂ ਲਾਇਆ ਜਾਂਦਾ। ਹੁਣ ਮੈਨੂੰ ਜਿਹੜੇ ਉਹ ਐਮ ਐਲ ਏ ਜਿੱਤੇ ਸੀ ਆਪਣੇ ਕਬੱਡੀ ਪਲੇਅਰ ਨੇ, ਬਹੁਤ ਤਕੜੇ ਸੀਗੇ ਗੁਰਲਾਲ ਭਲਵਾਨ ਜੀ, ਹੈ ਨਾ। ਮੈਨੂੰ ਸੀਗਾ ਵੀ ਉਹ ਮੰਤਰੀ ਲੱਗਣਗੇ।
ਹਾਂ, ਵੀ ਉਹਨਾਂ ਨੂੰ ਲਾਇਆ ਜਾਵੇ।
ਹਾਂ, ਕਬੱਡੀ ਪਲੇਅਰ ਕਿੱਡੇ ਤਕੜੇ ਪਲੇਅਰ ਸੀ ਨਾ, ਉਹਨਾਂ ਨੇ ਸੰਸਦ 'ਚ ਆਵਾਜ਼ ਵੀ ਚੱਕੀ ਸੀ।
ਹੂੰ। ਨਹੀਂ, ਕਿਤੇ ਨਾ ਕਿਤੇ ਉਹ ਲੈ ਵੀ ਜਾਂਦੇ ਉੱਪਰ, ਕਿਉਂਕਿ ਉਹ ਗਰਾਊਂਡ ਪੱਧਰ 'ਤੇ ਵਿਚਰੇ ਨੇ।
ਲੈ ਵੀ ਜਾਂਦੇ। ਹੁਣ ਜਿਹੜੀਆਂ ਆਪਣੀਆਂ ਪੁਰਾਤਨ ਖੇਡਾਂ ਨੇ, ਕੁਸ਼ਤੀ ਹੋ ਗਈ, ਕਬੱਡੀ ਹੋ ਗਈ, ਠੀਕ ਹੈ ਜੀ, ਇਹ ਸਿਰਫ ਆਪਣੇ ਇੱਕ ਸੀਮਤ ਦੌਰ 'ਤੇ ਰਹਿ ਗਈਆਂ।
ਹੂੰ।
ਕਬੱਡੀ ਪੂਰੀ ਇੰਟਰਨੈਸ਼ਨਲ ਕਿੰਨੀ ਉੱਪਰ ਚਲੇ ਗਈ ਸੀ, ਅੱਜ ਫੇਰ ਉੱਥੇ ਡਾਊਨ ਆ ਗਈ।
ਬਿਲਕੁਲ।
ਕਾਰਨ ਕੀ ਹੈ ਕਿ ਇਹਨਾਂ ਨੂੰ ਪਿੱਛੇ ਉੱਪਰ ਤਾਂ ਲਿਜਾਣ 'ਤੇ ਆ ਗਿਆ, ਪਿੱਛੇ ਸਪੋਰਟ ਨਹੀਂ ਰਹੀ, ਸਰਕਾਰਾਂ ਧਿਆਨ ਨਹੀਂ ਦੇ ਰਹੀਆਂ ਹੈਗੀਆਂ।
ਸਰਕਾਰਾਂ ਧਿਆਨ ਨਹੀਂ ਦੇ ਰਹੀਆਂ। ਕਿਤੇ ਨਾ ਕਿਤੇ ਆਪਾਂ ਅਕਾਲੀਆਂ ਦੀ ਸ਼ਲਾਘਾ ਵੀ ਕਰਦੇ ਹਾਂ ਕਿ ਉਹਨਾਂ ਨੇ ਕਬੱਡੀ ਕੱਪ ਕਰਾਏ, ਖਿਡਾਰੀਆਂ ਨੂੰ ਹੌਸਲਾ ਵਧਿਆ।
ਦੇਖੋ, ਇਕੱਲੀ ਕਬੱਡੀ ਕੱਪ ਨਹੀਂ, ਮੈਂ ਐਵੇਂ ਨਹੀਂ ਕਿਸੇ ਸਰਕਾਰ ਦੇ ਮੈਂ ਐਂਟੀ ਨਹੀਂ ਹੈਗਾ, ਕੁਛ ਨਹੀਂ, ਮੈਂ ਕਿਸੇ ਦੇ, ਇਹ ਵੀ ਸਰਕਾਰ ਵਧੀਆ, ਸਾਰੀਆਂ ਵਧੀਆ ਹੀ ਨੇ, ਕਿਉਂਕਿ ਹਰ ਇੱਕ ਕੋਈ ਵਧੀਆ ਲਈ ਉਹ ਕੰਮ ਕਰਦੀ ਹੈ। ਪਰ ਜਿਹੜਾ ਕਹਿੰਦੇ ਕੰਮ ਵਧੀਆ ਕੀਤਾ ਹੋਵੇ ਤਾਂ ਉਹਦੀ ਸ਼ਲਾਘਾ ਕਰਨੀ ਚਾਹੀਦੀ ਹੈ, ਹੈ ਨਾ। ਇਹ ਕਬੱਡੀ ਹੀ ਨਹੀਂ, ਅਕਾਲੀਆਂ ਦੇ ਟਾਈਮ ਹਰ ਇੱਕ ਖੇਡ ਨੂੰ ਉੱਪਰ ਚੱਕਿਆ ਗਿਆ ਸੀ।
ਬਿਲਕੁਲ।
ਹਰ ਇੱਕ ਖੇਡ, ਸਾਡੀ ਕੁਸ਼ਤੀ ਸੀ, ਸਾਡੀ ਕਬੱਡੀ ਸੀ, ਹਾਕੀ ਸੀ, ਇਹਨਾਂ ਨੂੰ ਬਹੁਤ ਯਾਨੀ ਕਿ ਖਿਡਾਰੀਆਂ ਨੂੰ ਪੂਰਾ ਸਮਾਨ ਦਿੱਤਾ ਜਾਂਦਾ ਸੀ, ਕੋਚ ਵੀ ਵਧੀਆ ਸੀ, ਕਿੱਟਾਂ ਕੀ, ਡਾਈਟ।
ਹੂੰ। ਡਾਈਟ ਡਾਈਟ ਦਾ ਧਿਆਨ ਰੱਖਿਆ ਜਾਂਦਾ।
ਮੈਂ ਮੈਂ ਉਹੀ ਤੁਹਾਨੂੰ ਮੈਂ ਗੱਲ ਦੱਸਣ ਲੱਗਿਆ ਵੀ ਡਾਈਟ ਹੈ ਨਾ ਜਿਹੜੀ ਉਦੋਂ ਡਾਈਟ ਮਿਲਦੀ ਸੀ, ਉਹ ਹੁਣ ਕੁਛ ਵੀ ਨਹੀਂ।
ਹੂੰ।
ਬੱਚਾ ਜਦੋਂ ਜਾਂਦਾ ਸੀ ਨਾ ਜੀ ਖੇਡਣ ਅਕਾਲੀਆਂ ਦੇ ਟਾਈਮ, ਅਕਾਲੀਆਂ ਦੇ ਟਾਈਮ ਕੋਈ ਵੀ ਗੇਮ ਦਾ ਜਾਂਦਾ ਸੀ, ਖੁਸ਼ ਹੋ ਕੇ ਜਾਂਦਾ ਸੀ।
ਅੱਛਾ। ਜ਼ੋਰ ਕਰਨ ਜਾਂਦਾ। ਹੂੰ। ਹੂੰ।
ਕਾਰਨ ਕੀ ਹੈ? ਕਿੱਟ ਮਿਲਣੀ, ਬੂਟ ਮਿਲਣੇ, ਰੈਸਲਿੰਗ ਕਿੱਟ, ਯਾਨੀ ਕਿ ਸਾਡੀ ਗੇਮ ਦੀ ਗੱਲ ਕਰ ਲਓ ਤੁਸੀਂ, ਰੈਸਲਿੰਗ ਕਿੱਟ ਮਿਲਦੀ ਸੀ, ਬੂਟ ਮਿਲਦੇ ਸੀ, ਸਭ ਕੁਝ ਸੀਗਾ, ਖਾਣ ਪਾਣ ਉੱਥੇ ਬਹੁਤ ਵਧੀਆ ਹੁੰਦਾ ਸੀ।
ਹੂੰ। ਹੂੰ।
ਬੱਚਾ ਕਿਉਂ ਨਹੀਂ ਜਾਊਗਾ ਜੀ ਖੁਸ਼ ਹੋ ਕੇ?
ਹੂੰ।
ਅੱਜ ਦੇ ਟਾਈਮ 'ਚ ਉਹ ਚੀਜ਼ ਨਹੀਂ ਹੈਗੀ।
ਹੂੰ।
ਦੇਖੋ, ਕਾਗਜ਼ਾਂ 'ਚ ਤਾਂ ਆਪਾਂ ਜੋ ਮਰਜ਼ੀ ਕਹੀ ਜਾਈਏ ਵੀ ਅਸੀਂ ਆਹ ਕਰਾ ਤਾ ਜੀ, ਆਹ ਕਰਾ ਤਾ, ਠੀਕ ਹੈ, ਬਟ ਜੇ ਤੁਸੀਂ ਪਰਫੋਰਮੈਂਸ ਦੀ ਗੱਲ ਕਰਦੇ ਹੋ ਤਾਂ ਆਪਾਂ ਜ਼ੀਰੋ ਹਾਂ।
ਉਹ ਖਾਨਾ ਪੂਰਤੀ ਵਾਸਤੇ।
ਪੰਜਾਬ ਇਸ ਟਾਈਮ ਜ਼ੀਰੋ ਹੈ, ਪਰਫੋਰਮੈਂਸ 'ਚ ਜ਼ੀਰੋ ਹੈ, ਇੱਥੇ ਨਹੀਂ ਕੁਛ ਵੀ ਹੋ ਰਿਹਾ। ਕਾਰਨ ਕੀ ਹੈ ਵੀ ਆਪਣਾ ਇੱਕ ਬੇਸ, ਆਪਣਾ ਬੇਸ ਹੀ ਮਜ਼ਬੂਤ ਨਹੀਂ ਹੈਗਾ।
ਹੂੰ।
ਸਕੂਲ ਸਕੂਲਾਂ 'ਚ ਡੀ ਪੀ ਤੁਸੀਂ ਦੇਖੇ ਹੋਣੇ ਹੈ, ਸਿਰਫ ਜਦੋਂ ਖੇਡਾਂ ਆਉਂਦੀਆਂ ਨੇ ਨਾ, ਉਦੋਂ ਹੀ ਬਸ ਉਹਨਾਂ ਨੂੰ ਖੇਡ ਯਾਦ ਆਉਂਦੀ ਹੈ ਵੀ ਜਦੋਂ ਖੇਡ ਜ਼ੋਨਲ ਗੇਮਸ ਆ ਗਈਆਂ, ਜ਼ਿਲ੍ਹਾ ਗੇਮਸ ਆ ਗਈਆਂ ਨਾ, ਉਦੋਂ ਇਹਨਾਂ ਨੂੰ ਯਾਦ ਆਉਣਾ ਵੀ ਹਾਂ ਜੀ ਅਸੀਂ ਪਲੇਅਰ ਕੱਢਣੇ ਆ।
ਹੂੰ ਉਹ ਤੋਂ ਦਸ ਦਿਨ ਪਹਿਲਾਂ।
ਉਹ ਵੀ ਐਵੇਂ ਨਹੀਂ ਯਾਦ ਆਉਂਦੇ।
ਹੂੰ
ਹੁਣ ਇੱਕ ਛੋਟੀ ਜਿਹੀ ਗੱਲ ਤੁਹਾਨੂੰ ਦੱਸਦਾ, ਜਦੋਂ ਲਾਸਟ ਈਅਰ ਦੀ ਗੱਲ ਹੈ, ਲਾਸਟ ਨਹੀਂ ਚਲੋ ਜਦੋਂ ਅਸੀਂ ਵੀ ਖੇਡਦੇ ਸੀਗੇ, ਅਸੀਂ ਆਪ ਜਾ ਕੇ ਦੱਸਦੇ ਸੀਗੇ ਜੀ ਪਿੱਛੋਂ ਲੈਟਰ ਆ ਗਿਆ ਹੋਇਆ ਵੀ ਅੱਜ ਸਾਡੀ ਜ਼ੋਨਲ ਆਈ ਹੋਈ ਹੈ।
ਹੂੰ ਉਹਨਾਂ ਨੂੰ ਪਤਾ ਨਹੀਂ ਸੀ ਹੁੰਦਾ।
ਉਹਨਾਂ ਨੂੰ ਪਤਾ ਨਹੀਂ ਹੁੰਦਾ, ਡੀਪੀਆਂ ਨੂੰ ਨਹੀਂ ਪਤਾ ਹੁੰਦਾ।
ਹੂੰ ਉਹ ਤਿਆਰੀ ਕਿਵੇਂ ਕਰਾਉਣਗੇ?
ਹੁਣ ਕਈਆਂ ਨੂੰ ਮੈਨੂੰ ਲੱਗਦਾ ਹਾਂ ਉਹ ਤਿਆਰੀ ਕੀ ਕਰਨੀ ਹੈ, ਬਾਅਦ 'ਚ ਜਦੋਂ ਮੈਡਲ ਆ ਜਾਣਾ, ਬਾਅਦ 'ਚ ਫੋਟੋਆਂ ਖਿਚਾਉਣ ਨੂੰ ਸਾਰੇ ਆ ਜਾਂਦੇ ਨੇ, ਸਾਰੇ ਡੀ ਪੀ ਮੂਹਰੇ ਆ ਜਾਂਦੇ ਨੇ।
ਸਾਰਿਆਂ ਤੋਂ ਮੂਹਰੇ ਸਾਡਾ ਸਾਡਾ ਹੋਣਹਾਰ ਵਿਦਿਆਰਥੀ ਹੈ ਇਹ ਤਾਂ।
ਹਾਂ, ਇਹ ਚੱਕਰ ਹੋ ਜਾਂਦੇ ਨੇ। ਇਹ ਡੀਪੀਆਂ ਦੀ ਹੀ ਬਹੁਤ ਵੱਡੀ ਕਮਜ਼ੋਰੀ ਹੈ। ਸਪੋਰਟਸ ਟੀਚਰ ਨੇ ਨਾ ਜਿਹੜੇ ਸਕੂਲਾਂ 'ਚ, ਉਹ ਮੈਨੂੰ ਨਹੀਂ ਲੱਗਦਾ ਕਿ ਕਿਤੇ ਨਾ ਕਿਤੇ ਉਹ, ਮੈਨੂੰ ਇਹ ਨਹੀਂ ਲੱਗਦਾ ਕਿ ਉਹ ਵਧੀਆ ਕੰਮ ਆਪਣਾ ਕਰ ਰਹੇ ਨੇ। ਠੀਕ ਹੈ, ਜੇ ਉਹਨਾਂ ਨੂੰ ਕਿਤੇ ਸਮਝ ਲਓ ਨਾ ਤੁਸੀਂ ਵੀ ਟੀਮ ਲੈ ਕੇ ਜਾਣੀ ਪੈ ਗਈ, ਉਹਨਾਂ ਨੂੰ ਬਿਪਤਾ ਖੜ੍ਹੀ ਹੋ ਜਾਂਦੀ ਹੈ ਵੀ ਯਾਰ ਅਸੀਂ ਹੁਣ ਟੀਮ ਲੈ ਕੇ ਜਾਊਂਗੇ ਯਾਰ, ਖਰਚਾ ਤਾਂ ਸਰਕਾਰ ਵੱਲੋਂ ਆਉਣਾ, ਸਿਰਫ ਲਿਜਾਣ ਦੇ ਚੱਕਰ 'ਚ ਇੰਨੀ ਇੰਨੀਆਂ ਤਨਖਾਹਾਂ ਇਹਨਾਂ ਦੀਆਂ।
ਹੂੰ ਖਰਚਾ ਕਰਨਾ ਪਊ। ਨਹੀਂ, ਜਦੋਂ ਤੁਹਾਡੀ ਇੱਕ ਜ਼ਿੰਮੇਵਾਰੀ ਹੈ, ਤੁਸੀਂ ਇੱਕ ਵਧੀਆ ਅਹੁਦੇ 'ਤੇ ਹੋ, ਦੇਖੋ ਪੈਸਾ ਸਰਕਾਰ ਨੇ ਲਾਉਣਾ, ਤੁਸੀਂ ਨਾਮ ਬਣਾਉਣਾ ਜਾਂ ਨਹੀਂ ਬਣਾਉਣਾ ਇੱਕ ਚੰਗੇ ਕੋਚ ਦੇ ਤੌਰ 'ਤੇ, ਉਹ ਤੁਹਾਡੀ ਕਿਸਮਤ ਹੈ, ਤੁਸੀਂ ਬਣਾ ਵੀ ਸਕਦੇ ਹੋ।
ਦੇਖੋ ਇੱਕ ਦੇਖੋ ਖਿਡਾਰੀ ਨੂੰ ਨਾ ਬਣਾਉਣਾ ਬਹੁਤ ਔਖਾ, ਠੀਕ ਹੈ।
ਹੂੰ
ਮੈਂ ਆਪਣੀ ਇੱਕ ਰੈਸਲਿੰਗ ਦੀ ਗੱਲ ਕਰਦਾ ਤੁਹਾਨੂੰ, ਇੱਕ ਦਿਨ ਦੀ ਡਾਈਟ ਜਿਹੜਾ ਵਧੀਆ ਭਲਵਾਨ ਆ ਉਹਦੀ ਇੱਕ ਹਜ਼ਾਰ ਰੁਪਈਆ ਡਾਈਟ ਹੈ, ਘੱਟੋ ਘੱਟ ਇੱਕ ਹਜ਼ਾਰ ਰੁਪਈਆ, ਉਹ ਤੋਂ ਪਲੱਸ ਹੀ ਚਲੇ ਜੂਗੀ।
ਘੱਟੋ ਘੱਟ। ਹੂੰ ਉਹ ਤੋਂ ਪਲੱਸ ਜਿੰਨੀ ਮਰਜ਼ੀ।
ਛੋਟਾ ਭਲਵਾਨ ਸੱਤ ਸੌ ਅੱਠ ਸੌ, ਕਿਉਂਕਿ ਮਹਿੰਗਾਈ ਕਿੰਨੀ ਹੈ।
ਹੂੰ ਹੁਣ ਜਿਹੜਾ ਛੋਟਾ ਮੈਂ ਗੱਲ ਕਰਦਾ, ਇਹ ਤਾਂ ਹੀ ਇੱਧਰੋਂ ਖੇਡਾਂ ਵੱਲੋਂ ਬੰਦਾ ਹਟ ਗਿਆ, ਕਿਉਂਕਿ ਜਿਹੜੇ ਗਰੀਬ ਪਰਿਵਾਰ ਨੇ ਉਹ ਨਹੀਂ ਚੱਕ ਸਕਦੇ ਆਪਣਾ ਖਰਚਾ।
ਠੀਕ ਹੈ ਜੀ। ਇੱਕ
ਜਿਹੜੇ ਬੱਚੇ ਨੇ ਉਹ ਨਹੀਂ, ਕਿਤੇ ਨਾ ਕਿਤੇ ਉਹਨਾਂ ਦਾ ਟੈਲੈਂਟ ਰੁਲ ਜਾਂਦਾ।
ਨਹੀਂ ਚੱਕਦੇ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਟੈਲੈਂਟ ਰੁਲ ਰਿਹਾ। ਕਾਰਨ ਕੀ ਹੈ, ਇੱਕ ਦਿਨ ਖਿਡਾਰੀ ਦਾ ਇਹੋ ਜਿਹਾ ਮਾਹੌਲ ਆ ਜਾਂਦਾ ਹੈ ਵੀ ਨਾ ਉਹਨੂੰ ਸਿਰਫ ਘਰ ਦੇ ਵੀ ਪ੍ਰੈਸ਼ਰ ਪਾਉਣ ਲੱਗ ਜਾਂਦੇ ਨੇ ਜਦੋਂ ਉਹ ਜਵਾਨ ਹੋ ਜਾਂਦਾ। ਛੋਟੇ ਹੁੰਦੇ ਤਾਂ ਚਲੋ ਖੇਡੀ ਗਿਆ, ਜਦੋਂ ਉਹਦੇ ਤਕੜੇ ਹੋਣ ਦੀ ਉਮਰ ਆ ਗਈ, ਵੀ ਉਹ ਪਲੇਅਰ ਬਣਨ ਦੀ ਉਮਰ ਆ ਗਈ, ਉਦੋਂ ਘਰਦਿਆਂ ਵੀ ਹੱਥ ਖਿੱਚਣ ਲੱਗ ਜਾਂਦੇ ਨੇ। ਕਾਰਨ ਕੀ ਹੈ, ਪਿੱਛੇ ਪੈਸਾ ਹੀ ਨਹੀਂ ਹੁੰਦਾ, ਗਰੀਬੀ ਹੁੰਦੀ ਹੈ ਘਰ 'ਚ, ਹੈ ਨਾ। ਉਹ ਵੀ ਕੀ ਕਰੂਗਾ, ਘਰ ਦੇ ਵੀ ਕੀ ਕਰਨ, ਠੀਕ ਨਹੀਂ? ਉਹਨਾਂ ਨੇ ਹੱਥ ਖਿੱਚਣ ਲੱਗ ਜਾਣਾ, ਫਿਰ ਬੱਚਾ ਪ੍ਰੈਸ਼ਰਾਈਜ਼ ਹੁੰਦਾ ਵੀ ਉਹ ਤੇ ਯਾਰ ਵੀ ਹੁਣ ਮੈਂ ਕੀ ਕਰਾਂ। ਉਹ ਫਿਰ ਸਰਕਾਰਾਂ ਵੱਲੋਂ ਕੋਈ ਇਨਵੋਲਵਮੈਂਟ ਨਹੀਂ, ਕੋਈ ਸਹੂਲਤ ਨਹੀਂ ਹੁੰਦੀ ਉਹ ਟਾਈਮ, ਕਿਉਂਕਿ ਸਰਕਾਰਾਂ ਨੇ ਨਾ ਜਿਹੜੀਆਂ ਉਹ ਬਣਾਉਣ 'ਤੇ ਜ਼ੋਰ ਨਹੀਂ ਦਿੰਦੀਆਂ, ਬਣੇ ਬਣਾਏ ਨੂੰ ਚੱਕਦੀਆਂ ਨੇ।
ਹੂੰ ਤਾਂ ਪੁਰਾਣਾ ਲਿਪਿਆ।
ਯਾਨੀ ਕਿ ਤੁਸੀਂ ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਉਹ ਛੋਟੇ ਹੁੰਦੇ ਜਵਾਕ ਨੂੰ ਸਹੂਲਤ ਦੇ ਕੇ ਤਕੜਾ ਕਰਦੀਆਂ ਨਹੀਂ ਹੈਗੀਆਂ, ਉਹ ਤਕੜੇ ਹੋਏ ਨੂੰ ਉੱਪਰ ਚੱਕਣ ਦੀ ਕੋ ਉਹ ਰੱਖਦੀਆਂ ਨੇ।
ਹੂੰ
ਹੁਣ ਜੇ ਜਵਾਕ ਨੂੰ ਹੀ ਤੁਸੀਂ ਸਾਰੀ ਸਹੂਲਤ ਦਿਓ,
ਹੂੰ ਸਹੀ ਗੱਲ ਹੈ।
ਜਿਵੇਂ ਹੁਣ ਬੱਚਾ ਦਸ ਗਿਆਰਾਂ ਸਾਲ ਦਾ ਹੋ ਗਿਆ, ਦਸ ਗਿਆਰਾਂ ਸਾਲ ਦਾ ਬੱਚਾ ਹੋ ਗਿਆ, ਤੁਸੀਂ ਉਹਨੂੰ ਸਹੂਲਤ ਦੇ ਦਿਓ ਸਾਰੀ, ਉਹ ਬੱਚੇ ਦੀ ਪਰਫੋਰਮੈਂਸ ਪਰਫੋਰਮੈਂਸ ਵਧੀਆ ਹੋ ਜੂਗੀ, ਉਹਨੂੰ ਖੇਡਣਾ ਵਧੀਆ ਆ ਜੂ, ਟੈਕਨੀਕ ਟੈਕਨੀਕਲ ਵਧੀਆ ਹੋ ਜੂਗਾ ਉਹ, ਠੀਕ ਹੈ ਜੀ, ਉਹਨੂੰ ਕੋਚਿੰਗ ਵਧੀਆ ਮਿਲੇ, ਕਿਵੇਂ ਨਹੀਂ ਬੱਚਾ ਪਲੇਅਰ ਤਕੜਾ ਨਿਕਲੂਗਾ ਜੀ।
ਅੱਗੇ ਉਹ ਅਖਾੜਾ ਵੀ ਚਲਾ ਸਕਦਾ, ਅੱਗੇ ਉਹ ਆਪਣਾ ਕੋਚਿੰਗ ਸੈਂਟਰ ਵੀ ਚਲਾ ਸਕਦਾ।
ਕੋਚਿੰਗ ਸਭ ਕੁਛ ਕਰ, ਵਧੀਆ ਪਲੇਅਰ ਬਣੂਗਾ ਜੀ, ਦੇਸ਼ ਦਾ ਨਾਮ ਹੋਊਗਾ, ਮੈਡਲ ਆਉਣਗੇ ਬਾਹਰ ਤੋਂ।
ਹੂੰ ਹੂੰ ਇਸ ਗੱਲੋਂ ਆਪਣੇ ਨਾਲੋਂ ਹਰਿਆਣਾ ਮੂਹਰੇ ਆ, ਮੈਂ ਕਹਿਣ 'ਚ ਸ਼ਰਮ ਨਹੀਂ ਕਰਦਾ।
ਨਾ, ਇਹ ਇਹ 'ਚ ਤਾਂ ਕੋਈ ਦੋਰਾਏ ਨਹੀਂ ਹੈਗਾ ਜੀ।
ਹਾਂ।
ਮੈਂ ਕਹਿੰਦਾ ਹਰਿਆਣਾ ਜੀ, ਹਰਿਆਣਾ ਆਪਣੇ ਜਵਾਕਾਂ ਨੂੰ ਇੰਨੀ ਕੁ ਸਹੂਲਤ ਦਿੰਦਾ ਛੋਟੇ ਲੈਵਲ ਤੋਂ ਹੀ, ਛੇਵੀਂ ਪੰਜਵੀਂ ਛੇਵੀਂ ਤੋਂ ਹਰ ਇੱਕ ਗੇਮ 'ਚ ਉਹਨਾਂ ਨੂੰ ਪੂਰੀ ਸਹੂਲਤ ਮਿਲਦੀ ਹੈ, ਪੂਰੀ ਡਾਈਟ ਆ, ਪੂਰੇ ਕੋਚ ਨੇ ਉਹਨਾਂ ਕੋਲ, ਪੂਰੀਆਂ ਗਰਾਊਂਡ ਨੇ ਉਹਨਾਂ ਕੋਲ, ਸਾਰਾ ਕੁਛ ਉਹਨਾਂ ਕੋਲ ਪੂਰਾ ਹੈ।
ਹੂੰ ਹੂੰ ਤਾਂ ਹੀ ਉਹ ਉੱਪਰ ਨਿਕਲ ਗਏ ਆਪਾਂ ਤੋਂ।